ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਹਾਜੀਪੁਰ ਦੀ ਆ ਰਹੀ, ਜਿੱਥੇ ਹਾਜੀਪੁਰ ਤੋਂ ਅ, ਦਸੂ ਤਲਵਾੜਾ ਨੂੰ ਜਾ ਰਹੇ ਰੋਡ ਦੇ ਉੱਤੇ ਇੱਕ ਹਾਦਸਾ ਹੋ ਜਾਂਦਾ। ਸੜਕ ਹਾਦਸੇ ਦੇ ਵਿੱਚ ਜਿਹੜੀ ਹੈ ਇੱਕ ਤੋਂ ਦੋ ਗੱਡੀਆਂ, ਤਿੰਨ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਜਾਂਦੀਆਂ। ਟਕਰਾਉਣ ਤੋਂ ਬਾਅਦ ਜਿਹੜਾ ਹੈ ਉੱਥੇ ਜਾਨੀ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੁੰਦਾ, ਲੇਕਿਨ ਗੱਡੀ ਜਿਹੜੀ ਹੈ ਉਹ ਟੁੱਟ ਭੱਜ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਦੀ ਤੁਸੀਂ ਤਸਵੀਰਾਂ ਦੇਖ ਰਹੇ ਹੋ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਰੋਡ ਜਿਹੜਾ ਜਾਮ ਹੈਗਾ ਪੂਰਾ ਔਰ ਜਿਹੜੀ ਮੌਕੇ ਤੇ ਜਿਹੜੀ ਪੁਲਿਸ ਪਹੁੰਚ ਚੁੱਕੀ ਹੈ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੀ ਗੱਡੀ ਦਾ ਜਿਹੜਾ ਨੁਕਸਾਨ ਵੀ ਜਿਹੜਾ ਹੈਗਾ ਉਹ ਲਗਭਗ ਜਿਹੜੀ ਗੱਡੀ ਡੈਮੇਜ ਹੋ ਚੁੱਕੀ ਹੈ। ਇਸ ਵੇਲੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਆਖਿਰਕਾਰ ਜਿਹੜਾ ਹਾਦਸਾ ਹੈ ਕਿਸ ਤਰ੍ਹਾਂ ਹੋਇਆ ਤੇ ਕਿ ਇਹ ਹਾਦਸੇ ਦੇ ਵਿੱਚ ਕਿੰਨੇ ਲੋਕ ਜਿਹੜੇ ਜ਼ਖਮੀ ਹੋਏ ਨੇ। ਪਰ ਇਹ ਜ- ਜਾਣਕਾਰੀ ਅਨੁਸਾਰ ਅਜੇ ਤੱਕ ਇਹ ਪਤਾ ਚੱਲਿਆ ਵੀ ਇੱਕ ਤੋਂ ਜਿਹੜੇ ਦੋ ਜਿਹੜੇ ਬੰਦੇ ਜਿਹੜੇ ਜ਼ਖਮੀ ਹੋਏ ਨੇ, ਲੇਕਿਨ ਮਾਮੂਲੀ ਸੱਟ ਜਿਹੜੀ ਉਹਨਾਂ ਨੂੰ ਲੱਗੀ ਹੈ, ਬਾਕੀ ਕੋਈ ਨੁਕਸਾਨ ਤਾਂ ਇਹੋ ਜਿਹਾ ਜਿਹੜਾ ਉਸ ਮੌਕੇ ਦੇ ਉੱਤੇ ਤਸਵੀਰਾਂ 'ਚ ਦੇਖ ਰਹੇ ਹੋ ਪਰ ਨਹੀਂ ਹੋਇਆ। ਲੇਕਿ- ਲੇਕਿਨ ਲਗਭਗ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਦੇ ਉੱਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਇਸ ਵੇਲੇ ਚੱਲ ਰਹੀਆਂ ਨੇ ਵੀ ਕਿਸ ਤਰ੍ਹਾਂ ਜਿਹੜੀ ਇੱਥੇ ਇੱਕ ਹਾਦਸਾ ਹੋਇਆ। ਹਾਦਸੇ ਦੇ ਵਿੱਚ ਇੱਕ ਤੋਂ ਦੋ ਜਾਂ ਤਿੰਨ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਜਾਂਦੀਆਂ। ਕਿ ਦੇਖ- ਦੇਖਿਆ ਹੈ ਵੀ ਸ਼ਾਇਦ ਇੱਕ ਗੱਡੀ ਜਿਹੜੀ ਫਰੰਟ ਤੇ ਗੱਡੀ ਜਾ ਰਹੀ ਉਸ ਦੇ ਵੱਲੋਂ ਜਿਹੜੀ ਹੈ ਬ੍ਰੇਕ ਮਾਰਦੇ, ਜਿਹੜੇ ਬ੍ਰੇਕ ਮਾਰਨ ਤੋਂ ਬਾਅਦ ਜਿਹੜੀ ਹੈ ਪਿੱਛੇ ਜਿਹੜੀ ਗੱਡੀ ਆ ਰਹੀ ਉਹਦੇ ਵਿੱਚ ਗੱਡੀ ਬੰਦੇ, ਉਸ ਤੋਂ ਬਾਅਦ ਜਿਹੜੀ ਤੀਸਰੀ ਗੱਡੀ ਆਉਂਦੀ ਪਿੱਛੇ ਟਿੱਪਰ, ਉਹ ਵੀ ਜਿਹੜਾ ਵਿੱਚ ਵੱਜਦਾ, ਪਰ ਜਿਹੜਾ ਜਾਨੀ ਨੁਕਸਾਨ ਜਿਹੜਾ ਇਸ ਵੇਲੇ ਕੋਈ ਨਹੀਂ ਹੋਇਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਹੈ ਇੱਥੇ ਅ, ਲਗਾਤਾਰ ਦੀ ਪੁਲਿਸ ਵੱਲੋਂ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ।
ਸਰ, ਅੱਜ ਇੱਕ ਰੋਡ ਦੇ ਉੱਤੇ ਹਾਦਸਾ ਹੋਇਆ ਹੈ, ਕੀ ਕਾਰਨ ਬਣਿਆ ਉਹ?
ਇਹ sir police control room Hoshiarpur ਤੱਕ ਫੋਨ ਆਇਆ ਸੀ ਵੀ ਗੇਰਾ ਨਜ਼ਦੀਕ ਮੇਨ ਰੋਡ 'ਤੇ ਇੱਕ ਨਾ ਐਕਸੀਡੈਂਟ ਹੋਇਆ। ਮੈਂ ਪੁਲਿਸ ਪਾਰਟੀ ਸਮੇਤ ਮੌਕੇ 'ਤੇ ਪਹੁੰਚਿਆ ਸੀ, ਜਿੱਥੇ ਇੱਕ ਅ, ਟਵੇਰਾ ਗੱਡੀ ਅੰਮ੍ਰਿਤਸਰ ਸਾਹਿਬ ਤੋਂ ਮਾਤਾ ਚਿੰਤਪੁਰਨੀ ਜੀ ਜਾ- ਦੀਆਂ ਸਵਾਰੀਆਂ ਲੈ ਕੇ ਜਾ ਰਿਹਾ ਸੀ। ਉਸ ਵੱਲੋਂ ਅਚਾਨਕ ਬ੍ਰੇਕ ਮਾਰੀ ਅੱਗੇ ਵਹੀਕਲ ਆਉਣ ਕਰਕੇ, ਉਸ ਦੇ ਪਿੱਛੇ ਇੱਕ ਟਿੱਪਰ, ਖਾਲੀ ਟਿੱਪਰ ਜ਼ੋਰ ਨਾਲ ਵੱਜ ਗਿਆ, ਜਿਸ ਕਰਕੇ ਗੱਡੀ ਦਾ ਨੁਕਸਾਨ ਹੋ ਗਿਆ। ਸਵਾਰੀਆਂ ਦਾ ਬਚਾਅ ਹੈ ਬਿਲਕੁਲ। ਇੱਕ ਸਵਾਰੀ ਨਾਰਮਲ ਸੱਟ ਲੱਗੀ ਹੈ, ਉਹਨੂੰ ਹਸਪੀਟਲ ਪਹੁੰਚਾਇਆ ਗਿਆ ਸੀ ਅਤੇ ਬਾਕੀ ਜਿੱਦਾਂ ਵੀ ਅਗਲੀ ਕਾਰਵਾਈ ਜੋ ਮੌਕੇ 'ਤੇ ਵੇਖ ਕੇ ਕਾਰਵਾਈ ਕੀਤੀ ਜਾਵੇ।